ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ। ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ। ਦੁੱਖ ਤੁਹਾਨੂੰ ਵੇਦਨਾ ਦੇਣ ਵਾਸਤੇ ਨਹੀਂ ਆਉਂਦੇ, ਬਲਕਿ ਹਰ ਦੁੱਖ ਦਾ ਇੱਕ ਕਾਰਨ ਹੁੰਦਾ ਹੈ। ਹਰ ਦੁੱਖ ਕੁਝ ਸਿਖਾਉਣ ਵਾਸਤੇ ਆਉਂਦਾ ਹੈ। ਜਦੋਂ ਤੁਸੀਂ ਉਹ ਪਾਠ ਪੜ੍ਹ ਲੈਂਦੇ ਹੋ ਤਾਂ ਉਹ ਦੁੱਖ ਵੀ ਅਲੋਪ ਹੋ ਜਾਂਦਾ ਹੈ। ਮੁਸ਼ਕਿਲ ਤਾਂ ਇਹ ਸਮਝਣ ਦੀ ਹੁੰਦੀ ਹੈ ਕਿ ਇਹ ਦੁੱਖ ਮੈਨੂੰ ਕੀ ਸਿਖਾਉਣਾ ਚਾਹੁੰਦਾ ਹੈ। ਫਿਰ ਇਸ ਵਾਸਤੇ ਗੁਰੂ ਕੋਲ ਬੈਠਣਾ ਅਤਿ ਜ਼ਰੂਰੀ ਹੈ। ਗੁਰੂ ਹੀ ਹੈ ਜੋ ਤੁਹਾਡੇ ਅੰਦਰ ਦੇ ਭੇਦਾਂ ਨਾਲ, ਤੁਹਾਡੀਆਂ ਗਲਤੀਆਂ ਜਾਂ ਅਵਗੁਣਾਂ ਨਾਲ ਤੁਹਾਨੂੰ ਜਾਣੂ ਕਰਵਾ ਸਕਦਾ ਹੈ। ਗੁਰੂ ਹੀ ਹੈ ਜੋ ਤੁਹਾਡੇ ਅੰਦਰ ਦੇ ਭੇਦਾਂ ਨਾਲ, ਤੁਹਾਡੀਆਂ ਗਲਤੀਆਂ ਜਾਂ ਅਵਗੁਣਾਂ ਨਾਲ ਤੁਹਾਨੂੰ ਜਾਣੂ ਕਰਵਾ ਸਕਦਾ ਹੈ। ਦੁੱਖ ਅਕਸਰ ਹੁੰਦੇ ਹੀ ਇਸ ਵਾਸਤੇ ਹੈ ਕਿ ਤੁਸੀਂ ਗੁਰੂ ਕੋਲ ਪਹੁੰਚੋ, ਵਾਹਿਗੁਰੂ ਨਾਲ ਜੁੜੋ। ਫਿਰ ਜਿਵੇਂ ਜਿਵੇਂ ਜੁੜਦੇ ਹੋ, ਦੁੱਖ ਵੀ ਦੂਰ ਹੁੰਦਾ ਜਾਂਦਾ ਹੈ। ਦੁੱਖ ਤਦੇ ਜਦ ਵਿਸਰੈ, ਸੁਖ ਪ੍ਰਭ ਚਿੱਤ ਆਏ। ਦੁੱਖ ਤਦੇ ਜਦ ਵਿਸਰੈ, ਸੁਖ ਪ੍ਰਭ ਚਿੱਤ ਆਏ। ਵਾਹਿਗੁਰੂ।